ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਆਪਾਂ ਤੁਹਾਨੂੰ ਇਕੱਤੀ ਨਗ ਹਾਜ਼ਰ ਇੱਕੋ ਘਰੇ ਦਿਖਾਵਾਂਗੇ। ਵੀਰ ਰਮਨਪ੍ਰੀਤ ਦੇ ਘਰੋਂ ਛੀਨੀਵਾਲ ਤੋਂ ਵੀਡੀਓ ਕਵਰ ਕਰਦੇ ਪਿਆ। ਸੂਈਆਂ ਸਵਾਈਆਂ ਤੇ ਗੱਬਣਾ ਲਗਭਗ ਦਸ ਤੋਂ ਲੈ ਕੇ ਪੰਦਰਾਂ ਦੇ ਵਿੱਚ ਵਿੱਚ ਨਗ ਤੁਹਾਨੂੰ ਸੂਏ ਹਾਜ਼ਰ ਮਿਲਣਗੇ। ਗਿਆਰਾਂ ਕੁ ਵੜਾ ਤਾਜ਼ਾ ਸੂਈਆਂ ਮੈਂ ਤਿੰਨ ਚਾਰ ਹੋਰ ਸੁਭਾਵਨਾ ਡਾਲੇ ਦੇ ਜਿਹੜੇ ਸੂਣ ਨੂੰ ਹਾਜ਼ਰ ਆ। ਡਿਟੇਲ ਵੀਰ ਤੋਂ ਪੁੱਛਦੇ ਇਕੱਲੇ ਇਕੱਲੇ ਨਗ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਐਡਰੈਸ ਦੱਸੋ ਵੀਰ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਛੀਨੀਵਾਲ ਕਲਾਂ, ਵੱਡਾ ਸੀਨੀ ਜਿਹੜਾ ਫਾਰਮ ਆ, ਛੀਨੀਵਾਲ ਕਲਾਂ ਤੋਂ ਦੋ ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਆਪਣਾ ਫਾਰਮ ਆ ਵੀਰੇ, ਜ਼ਿਲ੍ਹਾ ਬਰਨਾਲਾ ਗਾ ਜੀ। ਕਨੈਕਟ ਨੰਬਰ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ ਹੈਗਾ। ਕੋਈ ਵੀ ਵੀਰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਸਾਡੀ ਲੋਕੇਸ਼ਨ ਵੀਰ ਨੂੰ ਆਟੋਮੈਟਿਕ ਆਂਦੇ ਉਹ ਟੱਚ ਕਰਕੇ ਆ ਜਾਵੇ, ਸਿੱਧਾ ਫਾਰਮ ਤੇ ਲੈ ਕੇ ਆਊਗੀ। ਇਕੱਤੀ ਨਗ ਵੀਰੇ ਆਪਾਂ ਕੈਮਰੇ ਸਾਹਮਣੇ ਕਰਾਂਗੇ, ਚਾਰ ਹੋਰ ਆਉਣ ਵਾਲੇ ਆ, ਟੋਟਲ ਪੈਂਤੀ ਨਗ ਹੋਣਗੇ ਵੀਰੇ। ਵੀਡੀਓ ਬਣਾਉਣ ਦਾ ਸਮਾਂ ਅੱਜ ਆਪਣਾ ਚੌਵੀ ਤਰੀਕ ਦਾ, ਵੇਚਾਂਗੇ ਵੀਰੇ ਜਾਣੀ ਕਿ ਕੱਲ ਨੂੰ ਪੱਚੀ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਐਤਵਾਰ ਬਣਦਾ। ਕੱਲ ਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਸੱਤ ਵਜੇ ਸੌਦੇ ਚਾਲੂ ਕਰ ਦਿਆਂਗੇ। ਜਿਹੜੇ ਵੀਰ ਨਵੇਂ ਆਉਣੇ ਉਹ ਇਹ ਨਾ ਸੋਚਣ ਵੀ ਆਪਾਂ ਸ਼ਾਮ ਨੂੰ ਚੱਲਾਂਗੇ, ਕਿਉਂਕਿ ਵੀਰੇ ਆਪਣਾ ਵਪਾਰ ਲੈਣ ਦੇ ਵਿੱਚ ਤੀਜੀ ਪੀੜ੍ਹੀ ਆ ਤੇ ਗਾਹਕ ਵੀ ਜ਼ਿਆਦਾ, ਮਾਲ ਵੀ ਸਾਫ਼ ਹੁੰਦਾ। ਤਕਰੀਬਨ ਆਪਾਂ ਵੀਰੇ ਜਾਣੀ ਦੀ ਬਾਰਾਂ ਵਜੇ ਨੂੰ ਵੇਚ ਕੇ ਵਿਹਲੇ ਹੋ ਜਾਂਦੇ ਆ, ਕੱਲਾ ਕੱਲਾ ਕਰਕੇ ਨਗ ਵੇਚੀਦਾ।
ਜੀ
ਟੋਟਲ ਪੈਂਤੀ ਨਗ ਹੋਣਗੇ, ਜਿਹੜਾ ਵੀਰ ਮਰਜ਼ੀ ਆ ਸਕਦਾ। ਗਿਆਰਾਂ ਬਾਰਾਂ ਨਗ ਵੀਰੇ ਤਾਜ਼ੇ ਸੂਏ ਆ ਤੇ ਤੇਈ ਚੌਵੀ ਨਗ ਸੂਣ ਵਾਲੇ ਦੋ ਚਾਰ ਦਿਨ ਦੇ ਵਿੱਚ। ਤੋਕੜ ਵੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਚੀਆਂ ਵਾਲਾ ਵੀਰ ਫੋਨ ਨਾ ਲਾਵੇ।
ਠੀਕ ਹੈ। ਤੇ ਰੇਟ ਆਪਣੇ ਕਿੱਥੋਂ ਕੁ ਸ਼ੁਰੂ ਹੋਣਗੇ?
ਰੇਟ ਵੀਰੇ ਆਪਾਂ ਸ਼ੁਰੂ 'ਚ ਹੀ ਦੱਸ ਦਿੰਦੇ ਆ, ਆਪਣੇ ਵੀਰੇ ਪੰਜਾਹ ਹਜ਼ਾਰ ਤੋਂ ਰੇਟ ਸ਼ੁਰੂ ਹੋਣਗੇ। ਜਿਹੜੇ ਵੀਰ ਨੇ ਆਪਣੇ ਫਾਰਮ ਤੇ ਆਉਣਾ, ਆਪਦਾ ਇੱਕ ਦਿਨ ਬਾਹਰੋਂ ਰੇਟ ਲਾਜ਼ਮੀ ਪਤਾ ਕਰ ਲੈਣਾ। ਅੱਜ ਸਾਡੇ ਫਾਰਮ ਦੇ ਵੀਰੇ ਦਸ ਤੋਂ ਪੰਦਰਾਂ ਹਜ਼ਾਰ ਦਾ ਰੇਟ ਦੇ ਵਿੱਚ ਰਿਜ਼ਲਟ ਮਿਲੂਗਾ।
ਠੀਕ ਹੈ,
ਉਹ ਅਸੀਂ ਨਹੀਂ ਕਹਿੰਦੇ, ਉਹ ਸਾਡੇ ਗਾਹਕ ਵੀਰ ਕਹਿੰਦੇ ਆ। ਉਹ ਇਸ ਕਰਕੇ ਕਹਿੰਦੇ ਵੀਰੇ ਇੱਕ ਤਾਂ ਆਪਾਂ ਆਪਣਾ ਕੰਮ ਥੋਕ ਦਾ, ਕਿਉਂਕਿ ਜਿਹੜਾ ਕਿੱਤਾ ਕਰੀਏ ਉਹ ਜਾਣ ਪਛਾਣ ਜ਼ਿਆਦਾ ਬਣ ਜਾਂਦੀ ਆ।
ਜਾਇਜ਼ ਗੱਲ।
ਫਿਰ ਇਹਨਾਂ ਦੇ ਸੁਰਖੀ ਪਾਊਡਰ ਵੀ ਬਹੁਤ ਘੱਟ ਲਾਉਣੇ ਆ। ਫਿਰ ਵੀਰੇ ਮਹੀਨੇ ਦੀ ਢਾਈ ਤਿੰਨ ਸੌ ਗਾਂ ਵੇਚਣੀ ਹੁੰਦੀ ਆ, ਉਹਦੇ ਵਿੱਚ ਸਾਡਾ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਨਫਾ ਬਹੁਤ ਹੋ ਜਾਂਦਾ ਤੇ ਦਸ ਤੋਂ ਪੰਦਰਾਂ ਹਜ਼ਾਰ ਦਾ ਆਪਣੇ ਘਰੇ ਰਾਇਲ ਵੀਰੇ ਮਿਲ ਜਾਂਦੀ ਆ।
ਤੇ ਜਿਵੇਂ ਆਪਾਂ ਪੈਂਤੀ ਗਾਵਾਂ ਲਾਟ ਕੱਢਣਾ, ਆਏ ਵਾਰੀ ਤੀਹ ਕੱਢਦੇ ਆ, ਪੈਂਤੀ ਕੱਢਦੇ ਆ, ਇੱਕ ਅੱਧੀ ਗਾਂ ਖਰਾਬ ਵੀ ਹੁੰਦੀ ਹੋਊ।
ਹਾਂਜੀ ਜੀ। ਵੱਡੇ ਵੀਰੇ ਨਹੀਂ, ਮਹੀਨੇ ਦੀਆਂ ਇੱਕ ਦੋ ਆਪਾਂ ਮੰਨ ਸਕਦੇ ਹਾਂ, ਉਹ ਸਾਲ ਹੀ ਚੀਜ਼ ਆ, ਕਦੋਂ ਵੀ ਹੋ ਸਕਦੀ ਆ।
ਠੀਕ ਹੈ, ਠੀਕ ਹੈ।
ਤੇ ਬਾਕੀ ਵੀਰੇ ਫਿਰ ਜਾਣੀ ਆਪਣਾ ਵਧੀਆ ਚੱਲ ਚੱਲੀ ਜਾਂਦਾ ਜੱਕਾ ਆਪ ਨੂੰ ਦੜਾ ਵੀਰੇ ਹਜ਼ਾਰ ਬਾਜੇ ਸਾਰੇ ਜਾਣੀ ਗਾਈਆਂ ਖਰਾਬ ਖਰੂਬ ਹੋ ਕੇ ਆਪ ਨੂੰ ਬਹੁਤ ਹੋ ਜਾਂਦਾ।
ਕਹਿਣ ਦਾ ਭਾਵ ਨਫਾ ਵੀ ਨਹੀਂ, ਇਹ 'ਚ ਘਾਟੇ ਵੀ ਪੈ ਜਾਂਦੇ ਆ,
ਘਾਟੇ ਵੀ ਵੀਰੇ ਘਾਟਾ ਪਹਿਲਾਂ ਕੋਈ ਵੀ ਕਿੱਤਾ ਕਰਨਾ ਘਾਟਾ ਪਹਿਲਾਂ ਵੀਰੇ ਚੱਲ ਜਾਣੇ ਵੀਰੇ, ਚਲੋ ਕੋਈ ਨਾ ਹੋਰ ਤੋਂ ਦੋ ਪੈਸੇ ਬਣ ਜਾਣਗੇ, ਨਹੀਂ ਹੁੰਦਾਗਾ।
ਪਰ ਘਾ ਪਰ ਘਾਟਾ ਆਪਾਂ ਝੱਲ ਜਾਂਦੇ ਆ। ਜਾਇਜ਼ ਗੱਲ,
ਜਿਹੜਾ ਰੇਟ ਆ ਵੀਰੇ ਆਪਣਾ ਪੰਜਾਹ ਹਜ਼ਾਰ ਤੋਂ ਸ਼ੁਰੂ ਹੋਊਗਾ, ਪਚਵੰਜਾ ਸੱਠ ਪੈਂਹਠ ਕਰਦਾ ਕਰਦਾ ਨੱਬੇ ਐਂਡ ਹੋਊਗਾ।
ਜਾਇਜ਼ ਗੱਲ ਆ।
ਜਿਹੜੇ ਜ਼ਿਆਦੇ ਸੌਦੇ ਆ ਸੱਠ ਤੋਂ ਅੱਸੀ ਦੇ ਵਿੱਚ ਹੋਣਗੇ। ਦੋ ਸੌਦੇ ਆਫਰ ਲਾਤਾ ਪੰਜਾਹ ਤੋਂ ਥੱਲੇ ਵੀ ਆ ਤੇ ਦੋ ਸੌਦੇ ਨੱਬੇ ਤੋਂ ਬਾਹਰ ਵੀ ਆ
ਜਿੰਨਾ ਕੁ ਚਾਹ 'ਚ ਮਿੱਠਾ ਪਾਉਣਗੇ ਸਵਾਦ ਉਹਨਾਂ ਕੁ ਆ ਜਾਊਗਾ।
ਮਿਲੂਗਾ। ਤੇ ਹਰ ਜਾਨਵਰ ਕੁਆਲਿਟੀ ਵਾਲਾ ਮਿਲੂਗਾ। ਪੂਰੀ ਮਿਹਨਤ ਨਾਲ ਵੀਰੇ ਮਾਲ ਲਿਆ ਹੁੰਦਾ, ਮਾਲ ਸਾਡਾ ਉਹ ਲਿਆ ਹੁੰਦਾ ਜਿਹੜਾ ਸਾਡਾ ਮਿੰਟਾਂ 'ਚ ਵਿਕੇ, ਘੰਟਿਆਂ ਵਾਲਾ ਨਹੀਂ ਮਿੰਟਾਂ ਵਾਲਾ।
ਠੀਕ ਹੈ, ਜਾਇਜ਼ ਗੱਲ,
ਇਸ ਇਹ ਵਿੱਚ ਕਹਿੰਦੇ ਵੀ ਛੀਨੀ ਵਾਲਿਆ ਪੈਂਤੀ ਵੇਚ ਗਿਆ, ਪੈਂਤੀ ਵੀਰੇ ਵਿਕਣ ਦੀ ਉਹਨਾਂ ਵਿੱਚ ਗੁੰਜਾਇਸ਼ ਰੱਖੀ ਹੁੰਦੀ ਆ ਸਾਡੀ, ਉਹਨਾਂ ਤੇ ਮਿਹਨਤ ਕਰੀ ਹੁੰਦੀ ਆ, ਤਜਰਬਾ ਬੋਲਦਾ।
ਜਾਇਜ਼ ਗੱਲ।
ਹਾਂਜੀ,
ਤੋਰ ਤੇ ਪਹਿਲੇ ਨੰਬਰ ਤੇ ਆਪਾਂ ਲਾਟਨ ਦੇਖੀ ਜਾਂਦੇ ਆ।
ਇਹ ਵੀਰੇ ਜਰਸੀ ਆ।
ਠੀਕ ਹੈ,
ਸਾਡੇ ਕੋਲ ਜਿੰਨਾ ਮਾਲ ਦੇਖੀ ਸਰਪੰਚ ਸਾਹਿਬ, ਸਾਡੇ ਕੋਲ ਵੀਰੇ ਜਿੰਨਾ ਮਾਲ ਹੋਊਗਾ ਸਾਰਾ ਜਾਣੀ ਦੀ ਪੰਜਾਬ ਵਾਲਾ ਹੋਊ, ਬਾਹਰਲਾ ਕੋਈ ਵੀ ਨਹੀਂ ਹੋਣਾਗਾ।
ਠੀਕ ਹੈ, ਜਾਇਜ਼ ਗੱਲ ਆ।
ਚੰਗਾ ਜਿੰਦ ਜਾਨ ਵਾਲਾ ਮਾਲ ਲਿਆ ਹੋਊ, ਪੂਰਾ ਥਣ ਲਿਆ ਹੋਊ ਵੀਰੇ, ਮਸ਼ੀਨੀ ਚੁਆਈ ਵੀ ਲਾ ਸਕਦਾ ਵੀਰ ਤੇ ਹੱਥੀਂ ਵੀ ਚੋ ਸਕਦਾਗਾ।
ਠੀਕ ਹੈ। ਤੇ ਮੱਥੇ ਦੇ ਟੋਆ ਤੇ ਅਸਲ ਜਰਸੀ ਆ ਜਿਹਨੂੰ ਕਹਿੰਦੇ ਆ।
ਵੀਰੇ ਪਿਓਰ ਜਰਸੀ ਆ। ਸਾਡੇ ਫਾਰਮ ਤੇ ਸੂਪੀ ਵੀਰੇ ਅਸੀਂ ਇਹਦਾ ਪੱਚੀ ਤੋਂ ਛੱਬੀ ਕਿਲੋ ਚੋਲਾਂਗੇ। ਤੋਰ ਦਿਓ ਸਰਪੰਚ ਸਾਹਿਬ।
ਠੀਕ ਹੈ,
ਜਿਹੜੇ ਵੀਰ ਤੋਂ ਲਈ ਸੀ ਵੀਰੇ, ਉਹ ਤਾਂ ਅਠਾਈ ਉਨੱਤੀ ਕਿਲੋ ਕਹਿੰਦਾ ਸੀ ਪਲੂਣ ਦਾ, ਪਰ ਜਿਹੜਾ ਵੀਰ ਨੇ ਅਗਲੇ ਨੇ ਕਹਿ ਦੇਣਾ ਉਹ ਆਪਾਂ ਮੰਨ ਨਹੀਂ ਲੈਣਾ ਹੁੰਦਾਗਾ, ਕਿਉਂ ਜਿਹਨੇ ਚੀਜ਼ ਵੇਚਣੀ ਹੈ ਵੀਰੇ ਉਹ ਤਾਂ ਸੌ ਕੁਛ ਕਹੂਗਾ, ਠੀਕ ਹੈ ਨਾ?
ਠੀਕ ਹੈ, ਜਾਇਜ਼ ਗੱਲ ਆ।
ਆਪਾਂ ਆਪਦੀ ਵੀਰੇ ਸਮਝ ਨਾਲ ਲੈਣਾ ਹੁੰਦਾ ਨਾਗ।
ਤੇ
ਸਾਡੇ ਫਾਰਮ ਤੇ ਸੂਪੀ ਸਤਾ ਇਹਦਾ ਯਾਨੀ ਪੱਚੀ ਕਿਲੋ ਚੋਲਾਂਗੇ ਤੇ ਅੱਗੇ ਵੀਰ ਦੀ ਸੇਵਾ ਹੋਊ।
ਠੀਕ ਹੈ, ਠੀਕ ਹੈ,
ਬਾਕੀ ਦੁੱਧ ਵੀਰੇ ਆਪਾਂ ਬਾਰਾਂ ਵਾਲੀ ਨੂੰ ਪੱਚੀ ਕਹਿ ਦਈਏ, ਉਹ ਤਾਂ ਫਿਰ ਮੈਂ ਜੁੱਤੀਆਂ ਖਾਣ ਹੁੰਦਾ ਜੀ।
ਜਾਇਜ਼ ਗੱਲ ਆ। ਅੱਗੇ ਦੋ ਨੰਬਰ ਤੇ।
ਵੀਰੇ ਇਹ ਤੂੰ ਵੀ ਚੰਗੀ ਆ, ਰੰਗਬਾਜ਼ ਆ ਵੀਰੇ, ਜਿੰਦ ਜਾਨ ਵਾਲੀ ਆ, ਦੂਜਾ ਸੂਆ ਸੂੰਦੀ ਆ ਤੇ ਲੇਵੇ ਦੇ ਵਿੱਚ ਵੀਰੇ ਥੱਲੇ ਦੇਖੋ ਦੇਸੀ ਮਖਿਆਲ ਲਾਈ ਫਿਰਦੀ ਆ, ਕਿਉਂਕਿ ਵੀਰੇ ਕੋਈ ਵੀ ਨਾਗਾ ਸਾਨੂੰ ਬੋਲਣ ਦੀ ਲੋੜ ਨਹੀਂ ਪੈਣੀ ਢਿੱਲੋਂ ਸਾਹਿਬ ਵੀਰੇ, ਇਹਨਾਂ ਬਹਿੜਾਂ ਨੇ ਆਪੇ ਬੋਲਣਾਗਾ, ਕਿਉਂਕਿ ਵੀਰੇ ਅੱਜ ਜਿਹੜਾ ਵੀਰ ਲੈਣ ਆਉਂਦਾ, ਕਿਉਂਕਿ ਨੈੱਟ ਦਾ ਯੁੱਗ ਹੈਗਾ, ਸੋਸ਼ਲ ਮੀਡੀਆ ਦਾ, ਹਰ ਵੀਰ ਦਾ ਵੀਰੇ ਰੇਟ ਦੇਖਿਆ ਹੁੰਦਾਗਾ, ਨਾਗ ਦੇਖੇ ਹੁੰਦਾ, ਜਦੋਂ ਆਊਗਾ ਵੀਰੇ ਫਾਰਮ ਤੇ ਫਿਰ ਅਗਲਾ ਪੈਰ ਗੱਡ ਕੇ ਖੜਦਾਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਸਾਡੇ ਸੌਦੇ ਵੀਰੇ ਜਿਵੇਂ ਸੱਤ ਵਜੇ ਚਾਲੂ ਹੋ ਗਏ ਤੇ ਨੌ ਵਜੇ ਤੱਕ ਅਸੀਂ ਕਰਮ ਵਾਲੀਆਂ ਲਵੇ ਲਾ ਦੇਣੇ ਆ।
ਜਾਇਜ਼ ਗੱਲ ਆ।
ਲਵੇ ਤਾਂ ਲੱਗਦੀਆਂ, ਇੱਕ ਤਾਂ ਵੀਰੇ ਤਜਰਬਾ ਬੋਲਦਾ ਇਹਨਾਂ 'ਚ, ਇੱਕ ਰੇਟ ਤੇ ਕੁਆਲਿਟੀ, ਸਾਰੀਆਂ ਗੱਲਾਂ ਵੀਰੇ ਵਿੱਚ ਆ ਜਾਂਦੀਆਂ, ਬਾਕੀ ਆਪਦੀ ਵੀਰੇ ਜ਼ਬਾਨ ਨੂੰ ਸਾਰਾ ਗੱਲ ਹੋਣੀ ਹੈ।
ਠੀਕ ਹੈ ਜੀ। ਤੀਜੇ ਨੰਬਰ ਤੇ ਫੇਰ ਆ ਗਈ ਜਰਸੀ।
ਤੋਰੋ ਵੀਰੇ ਸਰਪੰਚ ਸਾਹਿਬ।
ਇਹਦਾ ਦੰਦਾਂ ਇਹ ਚ ਲੱਗਦੀ ਹੈ ਮੈਨੂੰ।
ਵੀਰੇ ਖੀਰੀ ਆ, ਦੁੱਧ ਦੰਦੀਆਂ ਦੇ ਵਿੱਚ ਆ, ਜਿਹੜਾ ਵੀਰ ਮਰਜ਼ੀ ਆਪਣਾ ਸਕਰੀਨਸ਼ਾਟ ਲੈ ਸਕਦਾ, ਇਹ ਨਹੀਂ ਗੱਲ ਵੀ ਕਹੀਏ ਕੁਛ ਤੇ ਨਿਕਲੇ ਕੁਛ ਹੋਰ।
ਠੀਕ ਹੈ। ਕੱਦ ਕੁੱਦ ਬਹੁਤ ਆ ਹਨਾ।
ਵੀਰੇ ਵੱਡੇ ਕੱਦ ਦੇ ਉਹਦੇ ਵਿੱਚ ਆ।
ਸੋ ਇੱਕ ਗੱਲ ਹੋਰ ਆ, ਮਾੜੀ ਇੱਧਰ ਗੱਡੀ ਵਾਲੀ ਨੂੰ ਲੈ ਕੇ ਚੱਲਣੀ। ਸੋ ਵਿੱਚ ਵੀਰ ਕਹਿੰਦੇ ਅਸੀਂ ਗਏ, ਸਾਡੇ ਨਾਲ ਠੱਗੀ ਹੋ ਗਈ, ਛੋਟੀ ਨਿਕਲੀ। ਸੋ ਸਵਿਫਟ ਗੱਡੀ ਆਪਦੇ ਤੁਹਾਡੇ ਘਰੇ ਹੁੰਦੀ ਆ, ਮਿਲ ਲਿਓ। ਮਾੜੇ ਗੱਡੀ ਦੇ ਕੋਲ ਨੂੰ ਕਰੀ ਤੇ ਗੱਡੀ ਜਿੱਡੀ ਵਹਿੜ ਆ ਜਮਾ ਫੁੱਲ ਸਾਈਜ਼ ਦੇ ਵਿੱਚ। ਸੋ ਦੇਖੋ ਗੱਡੀ ਦੀ ਛੱਤ ਦੀ ਨਹੀਂ ਇਕੱਲੀ, ਦੂਜੇ ਪਾਸੇ ਮਾੜੀ ਮਾੜੀ ਜੀ ਜਮਾ ਫੁੱਲ ਵੱਡੀ ਵਹਿੜ ਆ। ਜੇ ਇਹਨੂੰ ਆ ਕੇ ਵੀਰ ਛੋਟੀ ਕਹੀ ਗਿਆ ਤਾਂ ਵੇਰਕਾ ਦੇ ਪੈੜਕ ਲੈ ਲਓ, ਗਾਂ ਰੱਖਣ ਦਾ ਫਾਇਦਾ ਕੋਈ ਨਹੀਂ ਜਮਾ। ਤੇ ਮੂਹਰੇ ਬੰਦਾ ਰੁਪਈਏ ਲਾ ਕੇ ਆਇਆ ਹੁੰਦਾ, ਬੰਦੇ ਦਾ ਮਨ ਟੁੱਟ ਜਾਂਦਾ ਜਦੋਂ ਕੋਲ ਜਾ ਕੇ ਕਹਿੰਦਾ ਬਾਈ ਸਾਡੇ ਤਾਂ ਪਸੰਦ ਨਹੀਂ, ਛੋਟੀ ਨਹੀਂ ਇਹ। ਤੇ ਭਰੇ ਕਮਾ ਚੋਂ ਗੰਨਾ ਪੱਟ ਕੇ ਮੰਨ ਕੇ ਚਲੋ ਇਕੱਠੇ ਕਰੇ ਵਾ, ਇੱਥੇ ਤੁਸੀਂ ਮਰਜ਼ੀ ਨਾਲ ਪਸ਼ੂ ਕੱਢਣਾ, ਸਿਲੈਕਟ ਵਾਲਾ ਸਾਰੀਆਂ ਕੱਦ ਕਾਠ ਵਾਲੀਆਂ। ਸੋ ਜਿਹੜੀ ਆਪਾਂ ਚੌਥੇ ਨੰਬਰ ਤੇ ਆ ਤੀਜੇ ਤੇ ਬੈਠ ਦਿਖਾਈ ਆ, ਫੁੱਲ ਕੱਦ ਕਾਠ, ਇਹਨੂੰ ਕੋਈ ਛੋਟੀ ਨਹੀਂ ਕਹਿ ਸਕਦਾ ਅੱਗੇ। ਤੇ ਦੰਦੋ ਖੀਰੀ ਆ ਨਾ,
ਵੀਰੇ ਢਿੱਲੋਂ ਸਾਹਿਬ ਠੰਡੀ ਸੀ ਲੈਣੀ ਨਾ ਗੱਲਾਂ ਹੀ ਛੱਡ ਦੇ ਲੋ, ਬਿਲਕੁਲ ਖੀਰੀ ਵੀਰੇ ਦੁੱਧ ਦੰਦੀਆਂ ਦੇ ਵਿੱਚ, ਚੈੱਕ ਕਰਕੇ ਲਿਜਾਵੇ, ਸਕਰੀਨਸ਼ਾਟ ਲੈ ਕੇ ਆਵੇ ਵੀਰੇ।
ਤੇ ਦੰਦੋ ਜਮਾ ਖੀਰੀ ਆ, ਖੀਰੀ ਖੀਰੀ ਐਡੀ ਕਾ ਐਡੀ ਕੱਦ ਕਾਠ ਵਾਲੀ ਟਾਵੀਂ ਨਿਕਲਦੀ ਆ।
ਹਾਂਜੀ, ਪਰ ਭਾਅ ਸਿਰ ਮਿਲੀ ਆ, ਭਾਅ ਸਿਰ ਦੇ ਦਿਆਂਗੇ ਵੀਰੇ।
ਜਾਇਜ਼ ਗੱਲ ਆ।
ਹਾਂਜੀ, ਕੱਢੋ ਵੀਰੇ।
ਅੱਗੇ ਚੌਥਾ ਨੰਬਰ ਲਿਆਓ ਜੀ।
ਇਹ ਵੀਰੇ ਕ੍ਰਾਸ ਆ, ਸਾਹੀਵਾਲ ਦੇ ਵਿੱਚ ਆ, ਠੰਡੀ ਸੀਲੇ ਵੀ ਬੜੀ ਆ ਵੀਰੇ, ਬਿਨਾਂ ਨਿਆਣਾ ਪਾਉਣ ਤੋਂ ਚਾਹੇ ਵੀਰ ਚੋ ਲੇਵੇ।
ਠੀਕ ਹੈ। ਰੇਲ ਰੇਲ ਦਾ ਡੱਬਾ ਹੀ ਆ ਹਨਾ।
ਹਾਂ ਬਿਲਕੁਲ ਵੀਰੇ, ਤੇ ਦੁੱਧ ਵਾਲੀ ਚੰਗੀ ਨਿਕਲੂਗੀ ਤੇ ਭਾ ਭਾ ਵੀਰੇ ਇੰਨਾ ਕੁ ਖਿੱਚਦਾ ਇੱਕ ਯਾਰ, ਜਿਹੜਾ ਵੀਰ ਘਰੋਂ ਸਿਖਾਲਾਗਾ ਇੱਕ ਲੈਣ ਆਇਆ ਦੋ ਲੈ ਕੇ ਜਾ।
ਠੀਕ ਹੈ, ਠੀਕ ਹੈ, ਜਾਇਜ਼ ਗੱਲ ਆ।
ਤੇ ਥੱਲੇ ਦੇਖੋ ਕੀ ਪਹਾੜ ਚੱਕੀ ਫਿਰਦੀ ਆ, ਤੇ ਲੇਵਾ ਫਿੱਟ ਫਾਟ ਆ, ਜਿਵੇਂ ਸਾਹੀਵਾਲ ਜੰਗ ਚ ਆ ਗਈ, ਲੇਵਾ ਤੋੜਦੀ, ਲੇਵਾ ਨਹੀਂ ਤੋੜਦੀ ਇਹ। ਸੋ ਜਿਹੜੀ ਆਪਾਂ ਚੌਥੇ ਨੰਬਰ ਤੇ ਬੈਠ ਦਿਖਾਈ ਜਾਂਦੇ ਆ, ਚਾਹੇ ਦਸ ਸੂਏ ਪੀ ਲਿਓ, ਇਹ ਤੀਜਾ ਚੌਥਾ ਹੀ ਚੱਲੂਗੀ, ਕਿਉਂਕਿ ਜਿਹੜੇ ਤੇ ਰੱਬ ਨੇ ਲੇਵਾ ਲਾਤਾ ਜਮਾ, ਜਿਵੇਂ ਕਹਿੰਦੇ ਰੱਬ ਨੇ ਕਰਮ ਲਿਖਤੇ ਵੀ ਤੂੰ ਤਾਂ ਕੁਰਸੀ ਤੇ ਬੈਠਾ ਪੈਸੇ ਕਮਾਏਗਾ ਜਮਾ।
ਨਹੀਂ
ਜਿਵੇਂ ਮੋਦੀ ਦੀ ਸਰਕਾਰ ਟੁੱਟਦੀ ਨਹੀਂ, ਮੋਦੀ ਤੀਜੇ ਪ੍ਰਧਾਨ ਮੰਤਰੀ ਬਣ ਗਿਆ, ਉਹ ਸਿਸਟਮ ਆ, ਉਹਦੇ ਕਰਮ ਲਿਖੇ ਵੇ ਆ, ਬਣਨਾ ਹੀ ਬਣਨਾ ਉਹਨੇ।
ਉਸ ਬਣਨਾ ਹੀ ਬਣਨਾ
ਉਹ ਸਿਸਟਮ ਇਹਦਾ, ਇਹਦਾ ਚਾਹੇ ਦਸ ਸੂਏ ਦੁੱਧ ਪੀ ਲਿਓ, ਨੇ ਲੇਵਾ ਫਿੱਟ ਫਾਟ ਹੀ ਰੱਖਣਾ ਇਹਨੇ ਜਮਾ।
ਫਿੱਟ ਫਾਟ। ਬਾਕੀ ਵੀਰੇ ਦੇਖੋ, ਜਿੰਨਾ ਮਾਲ ਦੇਖਾਂਗੇ ਕੱਲਾ ਕੱਲਾ ਨਿਖਰਮਾ ਥਣ ਮਿਲੂਗਾ ਢਿੱਲੋਂ ਸਾਹਿਬ, ਕੁਆਲਿਟੀ ਹੋਊਗੀ।
ਠੀਕ ਹੈ, ਠੀਕ ਹੈ,
ਬਾਕੀ ਤੁਸੀਂ ਵੀਡੀਓ ਬਣਾਉਣੇ ਆ ਵੀਰੇ, ਥੋਥੋਂ ਵੀ ਉੱਥੇ ਉਹ ਚੀਜ਼ ਸਲਾਹੀ ਜਾਊ ਜਿਹੜੀ ਚੰਗੀ ਹੋਊ। ਜੇ ਆਪਾਂ ਝਾਂਬੜ ਨੂੰ ਕਹਿ ਦਈਏ ਸਲਾਹ ਦੇਂਗੇ, ਨਹੀਂ ਸਲਾਹੀ ਜਾਂਦੀ, ਨਹੀਂ ਕਿਹਾ ਜਾਂਦਾ।
ਜੈ ਗੱਲ ਆ ਜਮਾ। ਗਜਨ ਘੋੜਾ ਨਹੀਂ ਕਹਿੰਦੇ, ਘੋੜਾ ਖੜਾ ਤਾਂ ਮੂਹਰੇ ਘੋੜਾ ਕਹਿਣੀ ਪੈਂਦਾ ਜਮਾ।
ਹਾਂਜੀ ਬਿਲਕੁਲ ਜੀ, ਬਿਲਕੁਲ
ਸੋ ਹੁਣ ਤੀਜਾ ਨੰਬਰ ਤੇ ਚੌਥਾ ਨੰਬਰ ਦੇਖ ਕੇ ਮੇਰਾ ਮਨ ਖੁਸ਼ ਹੋ ਗਿਆ ਜਮਾ ਚੀਜ਼ਾਂ ਨੂੰ ਜਮਾ।
ਬਿਲਕੁਲ ਜੀ।
ਤੇ ਪੰਜਵੇਂ ਨੰਬਰ ਤੇ ਜਮਾ ਕਿਆ ਬਾਤ ਆ, ਬੁਲਟ ਟ੍ਰੇਨ ਹੀ ਆ ਗਈ ਜਮਾ। ਤੇ ਠੀਕ ਹੈ, ਠੀਕ ਹੈ,
ਵੱਡੇ ਵੀਰੇ ਇਹ ਦੂਜਾ ਸੂਆ, ਛੇ ਦੰਦ ਆ ਤੇ ਵੀਹ ਦਿਨ ਦੀ ਕੱਚੀ ਆ।
ਠੀਕ ਹੈ,
ਵੀਰਾਂ ਦੀ ਡਿਮਾਂਡ ਸੀ ਕੱਚੀਆਂ ਬੜਾ, ਕੱਚੀਆਂ ਵੀਰੇ ਆਪਣੇ ਕੋਲ ਬਹੁਤ ਹੁੰਦੀਆਂ ਨੇ, ਪਰ ਆਪਾਂ ਗਰਾਊਂਡ 'ਚ ਘੱਟ ਲਾਉਣੇ ਆ
ਠੀਕ ਹੈ। ਇਹ ਕੱਲੀ ਕੱਚੀ ਆ ਬਸ ਹਨਾ।
ਵੀਰੇ। ਕੱਚੀ ਆ, ਕੱਚੀਆਂ ਸਾਨੂੰ ਲੈਣੀਆਂ ਪੈਂਦੀਆਂ ਫਾਰਮ 'ਚੋਂ, ਕਿਉਂਕਿ ਕੱਚੀ ਭਾਅ ਸਿਰ ਮਿਲ ਜਾਂਦੀ ਆ।
ਠੀਕ ਹੈ। ਜਿਹੜੀ ਆਪਾਂ ਇਹ ਵਹਿੜ ਦੇਖਦੇ ਆ, ਇਹ ਵਹਿੜ ਨੂੰ ਪਾਕਿਸਤਾਨ 'ਚ ਬੜਾ ਪਸੰਦ ਕਰਦੇ ਆ ਨਾ, ਇਹਨੂੰ ਕਹਿੰਦੇ ਮਾਸ਼ਾਅੱਲਾ ਹਨਾ।
ਬਹੁਤ ਪਸੰਦ ਕਰਦੇ ਆ ਵੀਰੇ। ਹਾਂ ਵੀਰੇ, ਇਹ ਨਾ ਗਰਮੀ ਬਹੁਤ ਘੱਟ ਮੰਨਦੀ ਆ।
ਠੀਕ ਹੈ,
ਬਾਕੀ ਦੁੱਧ ਇਹਦਾ ਮਾੜਾ ਜਿਹਾ ਪੀਣ ਲਾਇਕ ਹੋਊਗਾ। ਆਪਾਂ ਕੋਈ ਵੀ ਨਗ ਲੈਣਾ, ਕੱਲਾ ਵੇਚਣ ਵਾਲਾ ਨਾ ਸੋਚੋ, ਕਿਉਂਕਿ ਅੱਗੇ ਵੀ ਕਿਸੇ ਨੇ ਪੀਣਾਗਾ।
ਜੈ ਗੱਲ,
ਥੋੜੀ ਜਿਹੀ ਦੁੱਧ ਦੀ ਕੁਆਲਿਟੀ ਜ਼ਰੂਰੀ ਹੁੰਦੀ ਆ।
ਜੈ ਗੱਲ।
ਹਾਂਜੀ ਲਿਆਓ ਵੀਰੇ।
ਸੋ ਐਂਡ ਤੇ ਆ ਗਈ, ਹੁਣ ਆ ਗਈ ਪੰਜਵੇਂ ਨੰਬਰ ਤੇ ਨਾ, ਛੇਵੇਂ ਤੇ।
ਨਹੀਂ ਇਹ ਤਾਂ ਛੇਵੇਂ ਤੇ ਆ ਗਈ ਜੀ।
ਚਲੋ ਨੰਬਰ ਤਾਂ ਭੁੱਲ ਗਏ ਆਪਾਂ।
ਹਾਂ ਨੰਬਰ ਤਾਂ ਵੀਰੇ ਯਾਦ ਨਹੀਂ ਰਹਿਣਗੇ, ਤੇ ਕਿਉਂਕਿ ਆਪਾਂ ਇਕੱਤੀ ਬਹਿਣਾ ਕੈਮਰੇ ਸਾਹਮਣੇ ਕਰਾਂਗੇ ਅੱਜ, ਤੇ ਚਾਰ ਹੋਰ ਆਉਣੇ, ਪੈਂਤੀ ਨਗ ਕੱਲ ਨੂੰ ਵੇਚਾਂਗੇ, ਅੱਜ ਨਾ ਕੋਈ ਵੀਰ ਆਵੇ।
ਠੀਕ ਹੈ, ਠੀਕ ਹੈ। ਤੇ ਆਹ ਤਾਂ ਕਿਸੇ ਚੰਗੇ ਸੀਮਨ ਦੀ ਬੈੜ ਆ।
ਵੱਡੇ ਵੀਰੇ ਜਿਹੜਾ ਆਪਣੇ ਕੋਲ ਇੱਕ ਲਾਟ ਆ ਬਾਈ ਨਗਾਂ ਦੀ, ਬਾਈ ਨਗਾਂ ਆਪਾਂ ਨੂੰ ਲਿਖਤੀ ਰੂਪ ਦੇ ਵਿੱਚ, ਬੁੱਢੇ ਕੋਈ ਹੁਕਮਾਂ ਲਓ, ਬਾਈ ਨਗ ਵੀਰੇ ਆਪਾਂ ਨੂੰ ਲਿਖਤੀ ਰੂਪ ਦੇ ਵਿੱਚ ਮਿਲੇ ਆ।
ਠੀਕ ਹੈ,
ਉਹਨਾਂ ਦਾ ਬਾਇਓਡਾਟਾ ਆਪਾਂ ਲਿਖਤੀ ਰੂਪ ਦੇ ਵਿੱਚ ਦੇਵਾਂਗੇ, ਫਾਰਮ ਚੋਂ ਆਈਆਂ ਨੇ।
ਤੇ ਆ ਜਾ। ਸੋ ਲੇਵਾ ਫਾੜੀ ਵਾਲਾ ਜਮਾ ਤੇ ਦੰਦ।
ਹਾਂ ਵੱਡੇ ਵੀਰੇ ਦਾ ਬੱਤੀ ਤੋਂ ਤੇਤੀ ਕਿਲੋ ਮਾਲਕਾਂ ਦੱਸਣ ਸਾਰ ਦੁੱਧ ਚੋਇਆਗਾ, ਤੇ ਪਰ ਜਾਣੀ ਸਾਡੇ ਹਿਸਾਬ ਨਾਲ ਅਠਾਈ ਉਨੱਤੀ ਕਿਲੋ ਦੁੱਧ ਇੱਕ ਵਾਰ ਬੜੀ ਆਮਦਨੀ ਨਾਲ ਅਸੀਂ ਸਾਡੇ ਫਾਰਮ ਤੇ ਸੂਪੀ ਤਾਂ ਅਸੀਂ ਚੋਲਾਂਗੇ।
ਠੀਕ ਹੈ, ਇਹ ਤਾਂ ਕੋਈ ਸ਼ੱਕ ਨਹੀਂ ਇਹਦੇ ਦਾ।
ਹਾਂਜੀ
ਅਠਾਈ ਤੀਹ ਕਿਲੋ ਵਿੱਚ ਵੀਰ ਕਹਿੰਦਾ ਅਠਾਈ ਕਹਿੰਦਾ ਪੱਚੀ ਦੇ ਦਾ। ਇਹਦੀ ਜੇਰ ਸਹੀ ਪੈ ਜੇ ਤੇ ਇਹਨੂੰ ਖੁਰਾਕ ਚੰਗੀ ਪੈ ਜੇ, ਕੱਚਾ ਥਾਂ ਮਿਲੇ ਚਾਰ ਘੰਟੇ ਬੈਠਣ ਨੂੰ, ਤੇ ਅਠਾਈ ਦਾ ਚਾਹੇ ਤੀਹ ਝੋਲਿਓ, ਚਾਰ ਘਰਾਂ ਦੇ ਦੁੱਧ ਦਾ ਸਾਰਨਾ ਇਹਨੇ ਜਮਾ।
ਹਾਂਜੀ ਹਾਂਜੀ ਵੀਰੇ
ਕਿਆ ਬਾਤਾਂ।
ਬਿਲਕੁਲ ਵੀਰੇ, ਬਹੁਤ ਚੰਗੀ ਆ, ਠੰਡੀ ਸੀ ਲੈਂਦੀਆਂ ਗੱਲਾਂ ਹੀ ਛੱਡ ਦਿਓ ਵੀਰੇ।
ਇਹ ਚ ਨੁਕਸ ਬਸ ਇਹੀ ਹੈ, ਇਕੱਲੀ ਕੱਚੀ ਆ ਹਨਾ ਇਹ।
ਹਾਂ ਵੀਰੇ ਬਸ ਹਫਤਾ ਲੈਂਦੀ ਆ, ਕਿਉਂਕਿ ਵੀਰੇ ਜੇ ਆਪਾਂ ਕਹਿ ਦਈਏ ਵੀ ਕੋਈ ਵੀ ਬੈਡ ਲੈਣੀ ਆ, ਸੂਈ ਵੀ ਲਵਾਂਗੇ ਵੀਰੇ, ਉਹ ਦੁੱਧ ਨੂੰ ਉਹ ਸੂਏ 'ਚ ਦੋ ਲੀਟਰ ਘੱਟ ਦੇਊਗੀ।
ਜੈ ਗੱਲ।
ਕੱਚੀ ਲੈ ਲਓਗੇ, ਜਿੱਦੇ ਨੂੰ ਉਹਦੇ ਪੱਠੇ ਤੁਹਾਡੇ ਫਿੱਟ ਆਉਣੇ ਆ, ਵਾਤਾਵਰਨ ਫਿੱਟ ਆਉਣਾ, ਤੁਹਾਡੇ 'ਚ ਮੋਹ ਪੈਣਾ, ਉਦੇ ਨੂੰ ਸੂਗੀ, ਉਹ ਦੁੱਧੋਂ ਨਾਲ ਦੀ ਨਾਲ ਚੱਲ ਪਊ।
ਸੋ ਨਾੜਾਂ ਨਾਲ ਗੁੰਦੀ ਪਿਆ, ਜਿਵੇਂ ਕਹਿੰਦੇ ਮੈਸ ਪੂਜਾ ਵਾਲੇ ਗਾਣੇ ਵਾਲੇ ਗਾਏ ਸੀ, ਉਹਨੇ ਮੈਸ ਪੂਜਾ ਤੋਂ ਗਾਣੇ ਗਾਏ ਨਹੀਂ ਗਏ ਜਿੰਨੇ ਇਹਦੇ ਵਿੱਚ ਨਾੜਾਂ ਗਏ, ਭਰੀ ਪਈ ਆ ਚਾਰੇ ਪਾਸਿਓ।
ਭਰਿਆ ਪਿਆ ਬਾਜ਼ਾਰ ਵੀਰੇ।
ਜੈ ਗੱਲ ਆ ਜਮਾ।
ਹਾਂਜੀ ਤੋਰੋ ਸਰਪੰਚ ਸਾਹਿਬ।
ਅੱਗੇ ਆ ਗਈ ਕ੍ਰਾਸ ਹਨਾ।
ਵਿੱਚ ਵੀਰ ਕਹਿੰਦੇ ਵਪਾਰੀ ਦੇ ਘਰੇ ਪਹਿਲਾ ਦੂਜਾ ਜੰਮਦੀ ਆ, ਨਹੀਂ ਵੀਰ ਜੀ ਤੀਜਾ ਵੀ ਜੰਮਦੀ ਆ।
ਠੀਕ ਹੈ, ਤੀਜਾ ਸੂਆ, ਨਾੜਾ ਪਿੰਡੇ ਤੇ ਦਿਖੀ ਜਾਂਦੀਆਂ ਇਹਦੇ।
ਬਿਲਕੁਲ ਵੀਰੇ ਸੂਆ ਤੀਜਾ, ਸਾਨੂੰ ਕੋਈ ਸ਼ਰਮ ਨਹੀਂ ਇਹਨੂੰ ਤੀਜਾ ਸੂਆ ਕਹਿਣ ਨੂੰ, ਕਿਉਂਕਿ ਵੀਰੇ ਇਹਦੇ ਅੱਖਰ ਵਿਕਣੇ ਆ।
ਠੀਕ ਹੈ, ਜੈ ਗੱਲ ਆ।
ਹਾਂਜੀ ਇਹ ਵੀਰੇ ਸਾਡੇ ਕੋਲੋਂ ਵੀਰੇ ਇਹ ਨਾ ਬੈਠ ਪਹਿਲਾ ਸੂਆ ਗਈ ਸੀ ਮਾਸਟਰ ਵੀਰ ਕੋਲੇ, ਉਹਦਾ ਵੀਰ ਦਾ ਵੀਜ਼ਾ ਆ ਗਿਆ, ਉਹਨੇ ਬਾਹਰ ਜਾਣਾਗਾ ਤੇ ਆਪਾਂ ਤੀਜੇ ਸੂਏ ਸੂਣਾ ਹੁਣ ਆਪਾਂ ਲੈ ਲਈ ਆ ਵੀਰੇ ਬੈਠ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਇਹਦਾ ਜਾਣੀ ਦੀ ਸਤਾਈ ਅਠਾਈ ਕਿਲੋ ਦਾ ਰਿਕਾਰਡ ਹੈਗਾ ਵੀਰੇ, ਇੰਨਾ ਬੜੀ ਆਰਾਮਦਾਰੀ ਨਾਲ ਦੇਊਗੀ।
ਕਹਿਣ ਦਾ ਭਾਵ ਪੱਚੀ ਮੰਨ ਕੇ ਲੈ ਜੇ ਚਾਹੇ।
ਲੈ ਜੇ ਵੀਰੇ ਲੈ ਜੇ, ਜਿੰਨਾ ਆਪਣੇ ਕੋਲੇ ਮਾਲ ਆ ਵੀਰੇ ਵੀਹ ਤੋਂ ਬਾਹਰ ਵਾਲਾ।
ਠੀਕ ਹੈ।
ਹਾਂਜੀ,
ਤੇ ਕੱਦ ਕਾਠ ਵਾਲੇ ਬੜਾ ਸਾਰੀਆਂ।
ਸਾਰੀਆਂ ਕੱਦ ਕਾਠ ਵਾਲੀਆਂ ਵੀਰੇ।
ਤੇ ਅੱਗੇ ਇਧਰ ਕੋਬਰਾ ਸੱਪ ਦੇਖੀ ਜਾਂਦੇ ਜਮਾ, ਤੇ ਨਾੜਾਂ ਦੇਖੋ।
ਹਾਂਜੀ, ਇੱਕ ਵੀਰੇ ਅੱਜ ਆਪਾਂ ਮਾਫੀ ਚਾਹੁੰਦੇ, ਥੋੜੀ ਜਿਹੀ ਬਾਜ ਬੈਠੀ ਪਈ ਆ, ਕਿਉਂਕਿ ਵੀਰੇ ਇੰਨਾ ਮਾਲ ਇਕੱਠਾ ਕਰਨਾ ਬਾਹਲੀ ਮਿਹਨਤ ਨਾਲ ਕਰਨਾ ਪੈਂਦਾ।
ਠੀਕ ਹੈ, ਹੂੰ,
ਸਵੇਰ ਚਾਰ ਵਜੇ ਉੱਠ ਕੇ ਰਾਤ ਦੇ ਦਸ ਵੱਜਦੇ ਆ, ਕਿਉਂਕਿ ਭਰਾਵਾਂ ਨੇ ਆਪਾਂ ਨੂੰ ਇੰਨਾ ਪਿਆਰ ਦਿੱਤਾ ਵੀਰੇ, ਆਪਾਂ ਨੇ ਕੋਲੇ ਸ਼ਬਦ ਨਹੀਂ ਹੈਗਾ ਉਹਨਾਂ ਸ਼ੁਕਰਗੁਜ਼ਾਰ ਕਰਨ ਨੂੰ। ਇਸੇ ਤਰ੍ਹਾਂ ਵੀਰ ਆਪਾਂ ਨੂੰ ਪਿਆਰ ਦਿੰਦੇ ਰਹਿਣ, ਆਪਾਂ ਨੂੰ ਉਮੀਦਾਂ ਦੇ ਖਰੇ ਉਤਰਦੇ ਰਹੀਏ ਜੀ।
ਠੀਕ ਹੈ।
ਹਾਂਜੀ
ਅੱਗੇ ਨਾੜਾਂ ਹੀ ਵਾਲੇ ਭੈਣੇ ਚੱਕੀ ਫਿਰਦੀ ਐ ਇਹ।
ਹਾਂ ਵੀਰੇ, ਦੂਜਾ ਸੂਆ ਸੂੰਦੀ ਆ, ਇਹ ਵੀ ਬੱਚੀ ਵੀਰੇ ਫਾਰਮ ਚੋਂ ਲਈ ਹੈਗੀ ਤੇ ਸੂਣ ਨੂੰ ਇੱਕ ਹਫ਼ਤਾ ਲੈ ਜੂ ਢਿੱਲੋਂ ਵੀਰ।
ਠੀਕ ਹੈ, ਜੈ ਗੱਲ ਆ। ਠੀਕ ਹੈ।
ਤੇ ਬੱਚੀ ਜਿਹੜਾ ਵੀਰ ਲੈ ਗਿਆ, ਦੋ ਤਿੰਨ ਸਾਂਭਣ ਦੀ ਲੋੜ ਨਹੀਂ ਪੈਣੀਗੀ, ਤੇ ਘਰੇ ਖੜਾ ਜਾਣੀ ਸ਼ਿੰਗਾਰ ਆ, ਜਿਹੜਾ ਕੋਈ ਵੀਰ ਆਊਗਾ ਦੋ ਘੜੀਆਂ ਖੜ ਕੇ ਦੇਖੂਗਾ ਵੀ ਹਾਂ ਕਿਤੋਂ ਨਾਗ ਲਿਆਂਦਾ ਹੈਗਾ ਵੀ।
ਸੋ ਆਹ ਤਾਂ ਬੈਠ ਉਹ ਗੱਲ ਆ, ਜਿਹੜੇ ਵੀਰ ਨੇ ਆ ਕੇ ਲੈ ਲਈ ਉਹਨੂੰ ਖੜੇ ਨੇ ਇੱਥੇ ਪੰਜ ਚਾਰ ਹਜ਼ਾਰ ਨਫਾ ਭਰਨਗੇ ਵੀ ਆਹ ਚੀਜ਼ ਆਹ ਚੀਜ਼ਾਂ ਨਫੇ ਭਰਾਉਂਦੀਆਂ।
ਭਰਨਗੇ ਵੀਰੇ ਭਰਨਗੇ,
ਸੋ ਜਿੰਨਿਆਂ ਟਰੈਕਟਰ ਦੇ ਮਗਰ ਸੀਟ ਦੇ ਨਾ ਸਪਰਿੰਗ ਦੇ ਬਲ ਹੁੰਦੇ ਆ। ਸੋ ਆਹ ਕਹਿਣ ਦੀਆਂ ਗੱਲਾਂ ਨਹੀਂ, ਆਹ ਦੇਖੋ ਵਿੱਚ ਕਹਿੰਦੇ ਵੀ ਢਿੱਲੋਂ ਵੀ ਬੋਲੀ ਜਾਂਦਾ, ਗੱਪ ਸਿੱਟੀ ਜਾਂਦਾ। ਸੋ ਚੀਜ਼ਾਂ ਮੂਹਰੇ ਦੀਂਦੀਆਂ ਜਿਵੇਂ ਕਿਆ ਪਤਾ, ਜਿਵੇਂ ਕਹਿੰਦੇ ਮੂਸੇ ਵਾਲੇ ਦਾ ਖਾਲਾ ਲੱਗਿਆ ਵਾ, ਚਾਹੇ ਕੋਈ ਕੁਲਚੇ ਵਾਲਾ, ਚਾਹੇ ਕੋਈ ਹਜ਼ਾਰ ਕਿੱਲੇ ਵਾਲਾ, ਚਾਹੇ ਉੱਥੋਂ ਦੀ ਮੰਨ ਕੇ ਚਲੋ ਮੋਦੀ ਲੰਘਿਆ ਜਾਂਦਾ, ਉਹ ਵੀ ਦੇਖੂਗਾ ਥੱਲੇ ਵੀ ਮੂਸੇ ਵਾਲਾ ਲੱਗਿਆ ਵਾ ਇੱਥੇ, ਹਨਾ।
ਲੱਗਿਆ ਵਾ।
ਉਹ ਸਿਸਟਮ ਆ ਸਮਝ। ਆਹ ਦੇਖੋ ਸਿਸਟਮ ਥੱਲੇ ਕਿਆ ਪਤਾ ਨਾੜਾ ਨੂੜਾ ਨਾਲ ਭਰੀ ਪਈ ਆ, ਇਹੀ ਦੁੱਧ ਦੀ ਜੜ ਹੁੰਦੀ ਆ ਜਮਾ, ਹਨਾ।
ਇਹੀ ਝਾੜਾ ਵੀਰੇ ਸਾਡੇ ਫਾਰਮ ਤੇ ਬੰਦਾ ਆਊ, ਇਹਦੇ ਕੋਲੇ ਬੱਚਾ ਵੀ ਖੜ ਕੇ ਦੇਖੂਗਾ।
ਜੈ ਗੱਲ,
ਜਿਹੜੇ ਪੁਰਾਣੇ ਮੇਰੇ ਪਿਤਾ ਸਮਾਨ ਮੇਰੇ ਬਜ਼ੁਰਗ ਆਉਂਦੇ ਨੇ ਜਾਂ ਮੇਰੇ ਭਰਾ ਆਉਂਦੇ ਨੇ, ਉਹ ਦੋ ਘੜੀਆਂ ਆਪਾਂ ਨੂੰ ਸਬਾਸੇ ਦੇ ਕੇ ਜਾਂਦੇ ਆ ਵੀ ਜਮਾਨਾ ਖਿੱਚੀ ਚੱਲ, ਰੁਝਾਨ ਤੁਹਾਡਾ ਅੱਗੇ ਆ, ਕਿਉਂਕਿ ਜਿਹੜੇ ਨਵੇਂ ਵੀਰ ਆ ਆਪਣੇ ਡੇਅਰੀ ਫਾਰਮ ਦੇ ਵਿੱਚ ਆ ਗਏ ਹੈਗੇ ਤੇ ਬਾਹਰ ਦਾ ਰੁਝਾਨ ਵੀਰੇ ਬਹੁਤ ਘਟਿਆ ਪਿਆ। ਇਹ ਕਿੱਤਾ ਵੀ ਬਹੁਤ ਸੋਹਣਾ ਹੈਗਾਗਾ।
ਜੈ ਗੱਲ ਆ, ਬਣਦੇ ਦੋ ਰੁਪਏ ਇਹਨਾਂ ਵਿੱਚ।
ਹਾਂਜੀ ਹਾਂਜੀ ਉਦੋਂ ਅੱਗੇ ਵੀਰੇ ਦੂਜਾ ਸੂਆ ਆ ਗਈ।
ਸੋ ਅੱਗੇ
ਬਾਕੀ ਵੀਰੇ ਕਿੰਨੀਆਂ ਕੁ ਨੂੰ ਸਲਾਹੀ ਜਾਵਾਂਗੇ ਢਿੱਲੋਂ ਸਾਹਿਬ, ਅੱਗੇ ਚੜ੍ਹਦੀ ਤੋਂ ਚੜ੍ਹਦੀ ਹੋਈ ਜਾਣੀ ਹੈ।
ਠੀਕ ਹੈ, ਜਿਵੇਂ ਕਹਿੰਦੇ ਇੱਕ ਨਿਕਲੀ ਤੇ ਇੱਕ ਹੋਰ ਆ ਗਈ, ਬੱਸਾਂ ਅੱਡੇ 'ਚ ਲੰਘੀ ਤੁਰੇ ਜਾਂਦੀਆਂ, ਹਨਾ।
ਹੋਰ ਇਹ ਨੰਗੀ ਜਾਂਦੀਆਂ ਵੀਰੇ, ਇਹ ਜਗ ਜੰਕਸ਼ਨ ਜਿਵੇਂ ਕਹਿੰਦਾ ਰੇਲਾਂ ਦਾ, ਇਹ ਉਹ ਆ ਜਗ ਜੰਕਸ਼ਨ ਸੀ ਗੱਡੀ ਜਾਵੇ।
ਠੀਕ ਹੈ, ਗੱਡੀ ਆਵੇ ਤੇ ਗੱਡੀ ਜਾਵੇ, ਹਨਾ।
ਇਹ ਛੀਨੀਵਾਲ ਕਲਾਂ ਡੇਅਰੀ ਫਾਰਮ ਦੇ ਵੀ ਜਿਹੜਾ ਪੈਂਤੀ ਦੋ ਘੰਟਿਆਂ 'ਚ ਵਿਕਦੀਆਂ, ਇਹਦੇ ਵਿੱਚ ਕੋਈ ਹੈਗਾ ਰਾਜ ਆ।
ਠੀਕ ਹੈ, ਠੀਕ ਹੈ। ਤੇ ਫਿਰ
ਹਾਂਜੀ, ਇਹ ਤਜਰਬਾ ਬੋਲਦਾ ਵੀਰੇ ਤੀਜੀ ਪੀੜ੍ਹੀ ਦਾ।
ਤੇ ਚਾਰ ਪੰਜ ਜਣੇ ਇਕੱਠੇ ਹੋਏ ਹੁੰਦੇ ਫਿਰ ਲੈਣ ਵਾਲੇ।
ਵੱਡੇ ਵੀਰੇ ਜੌਰੀ ਮੇਰੇ ਨਾਲ ਉਹ ਹੁੰਦੇ ਆ ਜਿਹੜਾ ਚਾਰ ਸਪੇਰੇ ਗਾਂ ਦਾ ਸਕੈਨ ਕਰ ਦਿੰਦਾ ਪੰਜਾਂ ਮਿੰਟਾਂ 'ਚ।
ਠੀਕ ਹੈ, ਜੈ ਗੱਲ ਆ।
ਚਾਹੇ ਮੈਂ ਕਿੰਨਾ ਹੀ ਵੱਡਾ ਪੁਰਾਣਾ ਵਪਾਰੀ ਆ, ਮੈਂ ਆਪਦੇ ਆਪ ਨੂੰ ਛੋਟਾ ਮੰਨਦਾ, ਪਰ ਵੀਰੇ ਆਪਾਂ ਚਾਰ ਬੰਦਿਆਂ ਦੀ ਰਾਏ ਤੋਂ ਬਿਨਾਂ ਕੰਮ ਨਹੀਂ ਕਰਦੇ।
ਠੀਕ ਹੈ, ਜੈ ਗੱਲ ਆ।
ਹਾਂਜੀ
ਜਿਵੇਂ ਚਾਰ ਬੰਦੇ ਇਕੱਠੇ ਹੋਏ ਵੇ ਸਲਾਹ ਕਰਕੇ ਚੀਜ਼ ਬਣਾ ਦਿੰਦੇ ਮਿਸਤਰੀ, ਹਨਾ।
ਹਾਂਜੀ ਬਣਾ ਦੇ ਵੀਰੇ, ਸੈਣਾ ਦੀ ਕਹਾਵਤ ਆ ਵੀ ਇਕੱਲਾ ਬੰਦਾ ਕੰਧ ਨੂੰ ਮੂੰਹ ਕਰਕੇ ਬਾਥਰੂਮ ਕਰ ਲੋ, ਫੇਰ ਰਾਏ ਪਤਾ ਲੱਗ ਜਾਂਦਾ, ਰਾਏ ਨਾਲ ਤਾਂ ਵੀਰੇ ਕੰਮ ਕਰਾਂ ਕੋਈ ਵੀ ਉਹ ਕਿੱਤਾ ਅੱਗੇ ਜਾਊਗਾ।
ਠੀਕ ਹੈ। ਅੱਗੇ ਆ ਗਈ ਪਿਓਰ ਐਚ ਐਫ, ਹਨਾ।
ਵੀਰੇ ਸੇ ਦੰਦ ਫਾਰਮ ਦੀ ਬੱਸੀ ਆ, ਸੇ ਦੰਦ ਆ ਵੀਰੇ, ਜਿਹੜਾ ਵੀਰ ਲੈ ਗਿਆ ਜਾਨੀ ਪੰਜ ਚਾਰ ਸੂਏ ਚੋਲੂਗਾ ਵੇਚੂਗਾ ਨਹੀਂ।
ਠੀਕ ਹੈ, ਠੀਕ ਹੈ, ਐ ਆਂਡੇ ਵਰਗੀ ਚਿੱਟੀ ਚਿੱਟੀ ਪਈ ਆ ਜਮਾ।
ਬਿਲਕੁਲ ਵੀਰੇ ਪਿਓਰ ਆ। ਤੇ ਬਾਕੀ ਅੱਜ ਕੋਈ ਵੀ ਵੀਰ ਨਾ ਆਵੇ ਅੱਜ ਇਦੋਂ ਬਾਅਦ 'ਚ, ਹੁਣ ਆਪਾਂ ਨੂੰ ਕਰਮ ਵਾਲਿਆਂ ਨੂੰ ਰੈਸਟ ਦਵਾਵਾਂਗੇ। ਕੱਲ ਨੂੰ ਸਵੇਰ ਸੱਤ ਵਜੇ ਸੌਦੇ ਚਲਾਵਾਂਗੇ।
ਜਾਇਜ਼ ਗੱਲ ਆ।
ਅੱਜ ਵੀਰ ਪੱਠੇ ਵੱਢ ਲੈਣ, ਜਿਹਨੇ ਕਿਸੇ ਵੀਰ ਨੇ ਨਵੀਂ ਬੈੜ ਲੈਣੀ ਆ, ਖੁਸ਼ੀ ਹੁੰਦੀ ਆ।
ਠੀਕ ਹੈ,
ਕੱਲ ਨੂੰ ਸੱਤ ਵਜੇ ਛੀਨੀਵਾਲ ਕਲਾਂ ਡੇਅਰੀ ਫਾਰਮ ਤੇ ਆਓ, ਤੁਹਾਡੇ ਆਉਣ ਸਾਰ ਗਊ ਮਾਤਾ ਦਾ ਰੱਸਾ ਹੱਥ 'ਚ ਹੋਊਗਾ, ਹੱਥ ਨੇ ਦਹੀਂ ਜੰਮਦੀ ਹੋ ਜੂਗੀ ਪ੍ਰਮਾਤਮਾ ਦੀ ਕਿਰਪਾ ਸਦਕਾ।
ਜਾਇਜ਼ ਗੱਲ ਆ।
ਹਾਂਜੀ,
ਅੱਗੇ ਨਾਲ ਇਧਰ ਖੜਿਆ ਜੀ
ਇਹ ਵੀਰੇ ਕ੍ਰਾਸ ਦੇ ਵਿੱਚ ਆ ਗਈ, ਦੂਜਾ ਸੂਆ, ਠੰਡੀ ਸੀ ਲੈਣੀ ਆ, ਕੱਲੀ ਕੱਲੀ ਦੇਖੀ ਚੱਲੋ ਢਿੱਲੋਂ ਸਾਹਿਬ।
ਦੂਜਾ ਸੂਆ, ਸਾਹੀਵਾਲ ਦੇ ਟਾਈਪ ਜੇ ਚ ਆ ਗਈ ਹਨਾ,
ਟਾਈਪ ਚ ਆ ਗਈ, ਥਣਲੇ ਵਾਲੀ ਬੱਸੀ ਨਿਕਲੂ ਐ ਦੇਸੀ ਮਖਿਆਲ ਵਾਲੀ, ਕੱਲਾ ਕੱਲਾ ਐ ਨਿਖਰਮਾ ਨਿਖਰਮਾ ਵੀਰੇ।
ਮੋਟਾ ਮੋਟਾ ਥਣ ਜਮਾ ਹਨਾ।
ਬਸ ਜੀ ਇਹ ਕਰੂ ਜਿਹੜਾ ਵੀਰ ਇੱਕ ਲੈਣ ਆ ਗਿਆ, ਮੈਂ ਪੰਜ ਛੇ ਲੈ ਚੱਲਾਂ।
ਜਾਇਜ਼ ਗੱਲ ਆ।
ਹਾਂਜੀ
ਸੋ ਜਿਵੇਂ ਆਪਾਂ ਇਹ ਜੀ ਗਾਂ ਦੇਖੀਏ ਨਾ, ਜਵਾਕ ਨੂੰ ਲੱਖ ਦਾ ਆਈਫੋਨ ਲੈ ਕੇ ਦੇ ਦਿੰਦੇ ਆ, ਗਾਂ ਤਾਂ ਉਦੋਂ ਸਸਤੀ ਹੈ, ਜਵਾਕ ਦੁੱਧ ਪੀਣ ਸਿੱਖ ਜਾਣਗੇ, ਧਾਰਾਂ ਚੋਣ ਸਿੱਖ ਜਾਣਗੇ। ਇਹੋ ਜੀ ਥਾਂ ਗਾਂ ਲਓ, ਮੋਟਾ ਮੋਟਾ ਥਾਣਾ ਜਮਾ, ਸੱਤ ਸਾਲ ਦਾ ਜਵਾਕ ਥੱਲੇ ਬਿਠਾ ਦਿਓ, ਚੋਊਗਾ ਇਹ ਤੁਹਾਨੂੰ ਦੇਖ ਕੇ ਹਨਾ।
ਵੱਡੇ ਵੀਰੇ, ਸਾਰਾ ਪਰਿਵਾਰ ਧਾਰਾਂ ਚੋਣ ਸਿੱਖ ਸਕਦਾ। ਜਿਹੜਾ ਵੀਰੇ ਆਈਫੋਨ ਲਵਾਂਗੇ ਉਹ ਚੋਂ ਕੁਛ ਨਹੀਂ ਮਿਲਣਾਗਾ, ਇਹ ਆਪਾਂ ਲਵਾਂਗੇ ਨਾਲੇ ਤਾਂ ਆਪਣੀ ਬਿਮਾਰੀਆਂ ਦਾ ਵੀਰੇ ਡਾਕਟਰ ਕੋਲ ਜਾਣਾ ਘਟੂਗਾ।
ਜਾਇਜ਼ ਗੱਲ ਆ,
ਦੁੱਧ ਦਹੀਂ ਆਪਣੀਆਂ ਪੁਰਾਣੀਆਂ ਜਾਣੀ ਦਾਦਾ ਪੁਰਖੀ ਇਹ ਖੁਰਾਕਾਂ ਨੇ ਪੁਰਾਣੀਆਂ ਆਪਣੀਆਂ, ਆਪਣੀ ਵਿਰਸੇ ਦੀ ਖੁਰਾਕ ਆ ਗਈ।
ਜਾਇਜ਼ ਗੱਲ ਆ,
ਜਦੋਂ ਗਊ ਮਾਤਾ ਲਈ ਆ ਵੀਰੇ, ਆਪਾਂ ਇਹਨੂੰ ਸਾਂਭਾਂਗੇ ਤੇ ਬੱਚਾ ਆਪੇ ਵੀਰੇ ਗਲਤ ਲਾਈਨ 'ਚ ਨਹੀਂ ਜਾਊਗਾ। ਹੁਣ ਸਾਡੇ ਮੇਰੇ ਛੋਟਾ ਛੋਟਾ ਬੱਚਾ ਹੈਗਾ, ਉਹਦੇ ਕੋਲ ਟਾਈਮ ਹੀ ਨਹੀਂ ਗਾ, ਆ ਕੇ ਉਹਨੂੰ ਉਹਨੂੰ ਵੀ ਸ਼ੌਂਕ ਹੈ ਇਹ ਚੀਜ਼ ਦਾ, ਸਾਨੂੰ ਮੋਹ ਆ ਇਹਨਾਂ ਨਾਲ।
ਜਾਇਜ਼ ਗੱਲ ਆ ਜਮਾ। ਸੋ ਜਾਇਜ਼ ਗੱਲ ਆ।
ਹਾਂਜੀ
ਅੱਜ ਦੇ ਟਾਈਮ 'ਚ ਗਾਂ ਆਉਂਦੀ ਹੈ ਪੰਜਾਹ ਹਜ਼ਾਰ ਦੀ, ਪਰ ਪੰਜਾਹ ਹਜ਼ਾਰ ਦੋ ਮਹੀਨਿਆਂ ਦੇ ਸੈਂਟਰ ਵਾਲੇ ਲੈਂਦੇ ਆ, ਪੱਚੀ ਹਜ਼ਾਰ ਜਦੋਂ ਨਸ਼ਾ ਛੁਡਾਉਣ ਵਾਲੇ ਛੱਡਦੇ ਆ ਜਮਾਂ।
ਹਾਂਜੀ, ਲੈਂਦੇ ਆ ਵੀਰੇ, ਲੈਂਦੇ ਆ ਜੀ
ਸੋ ਦੋ ਗਾਂਆਂ ਲੈ ਦਿਓ ਜਮਾਂ, ਜਵਾਕ ਕਿੱਤੇ ਪੈ ਜਾਣਗੇ। ਆਉਣ ਵਾਲਾ ਟਾਈਮ ਜਿਹੜਾ ਪੰਜਾਬ ਦਾ ਹਾਲਾਤ ਚੱਲਦੇ ਆ, ਜਵਾਕਾਂ ਨੂੰ ਨਸ਼ੇ ਤੋਂ ਬਚਾ ਲਓ ਤੇ ਮੰਨ ਕੇ ਚੱਲੋ ਕੰਮ ਇੱਥੇ ਹੀ ਦੇ ਲਓ, ਉਦੋਂ ਵੱਧ ਬਰਬਾਦੀ ਹੁੰਦੀ ਹੈ ਘਰ ਦੀ ਆਪਣੇ ਜਮਾਂ।
ਬਿਲਕੁਲ ਵੀਰੇ ਬਿਲਕੁਲ। ਬਾਕੀ ਵੀਰੇ ਚੁੱਲ੍ਹਾ ਸੋਹਣਾ ਚੱਲਦਾ, ਜਦੋਂ ਨਾ ਆਪਣਾ ਬਟੂਆ ਭਰਦਾ ਗਾ ਆਈ ਦਸੀ, ਫਿਰ ਉਦੋਂ ਬੜਾ ਜਣੀ ਸ਼ੌਂਕ ਹੁੰਦਾ ਮਨ ਨੂੰ।
ਜਾਇਜ਼ ਗੱਲ। ਇਹ ਥੋੜੀ ਐਰ ਸਿਆ ਰੰਗ ਜੇ ਚ ਆ ਗਈ ਹੈ ਨਾ।
ਵੱਡੇ ਵੀਰੇ ਇਹ ਨਗੀਨਾ ਗਾ, ਜਿਹੜਾ ਵੀਰ ਮਰਜ਼ੀ ਲੈ ਜੇ, ਦੋ ਸਾਂਭਣ ਦੀ ਲੋੜ ਨਹੀਂ, ਕੱਲੀ ਇਹ ਡਰਮ ਨੂੰ ਢੱਕਣ ਲਵਾਊਗੀ।
ਠੀਕ ਹੈ, ਠੀਕ ਹੈ, ਠੀਕ ਹੈ।
ਜਾਣੀ ਮੈਂ ਬਾਹਲਾ ਨਹੀਂ ਕਹਿੰਦਾ, ਬੱਤੀ ਤੇਤੀ ਕਿਲੋ ਦਾ ਵੀਰੇ ਦਾ ਰਿਕਾਰਡ ਹੈਗਾ ਬੈੜ ਦਾ।
ਨਾਲਾ ਨੂੜਾਂ ਨਾਲ ਭਰੀ ਪਈ ਹੈ ਜਮਾਂ।
ਹਾਂ ਬਾਕੀ ਵੀਰੇ ਅਸੀਂ ਨਹੀਂ ਬੋਲਣਾ, ਬੰਦਾ ਆਪੇ ਹੀ ਦੱਸੂ। ਇਹ ਗੱਡੀ 'ਚ ਕੱਲੀ ਜਾਣ ਵਾਲੀ ਬੈੜ ਆ ਉਹ ਹੈ ਵੀਰੇ।
ਸੋ ਐ ਜਮਾ ਸਲੀਨ ਦਾ ਕੱਪੜਾ ਹੀ ਆਣਾ ਜਮਾ।
ਬਿਲਕੁਲ ਵੀਰੇ ਬਿਲਕੁਲ, ਗੋਲ ਬੱਸੀ ਆ, ਬਾਕੀ ਟਾਂਗਲ ਕੋਈ ਨਹੀਂ, ਉੱਚੀ ਗੋਡੀ ਦੀ ਕੋਈ ਨਹੀਂ ਹੈਗੀ ਵੀਰੇ।
ਠੀਕ ਹੈ।
ਤੇ ਇਸ ਤਰ੍ਹਾਂ ਜਾਣੀ ਸਾਰਾ ਜਾਣੀ ਅੱਖਰ ਦਿਸਣਗੇ। ਜਿਹੜਾ ਬੰਦਾ ਵੀਰੇ ਜੌਹਰੀ ਆਊ ਆਪਣੇ ਫਾਰਮ ਤੇ, ਉਹ ਖਾਲੀ ਨਹੀਂ ਮੁੜੂਗਾ। ਹਾਂਜੀ ਇਹ ਵੀਰੇ ਉਦਾਂ ਹੀ ਦਿਖਾ ਦੇਣੇ ਆ।
ਅੱਗੇ ਆਪਾਂ ਵਿਹੜਾ ਦੇਖੀਏ ਨਾ, ਜਿਹੜੇ
ਬਾਕੀ ਜਿਹੜੀ ਬੈੜ ਮਰਜ਼ੀ ਲੈ ਲਿਓ, ਐ ਚਾਹੇ ਥੱਲੇ ਬਹਿ ਕੇ ਵੀਰੇ ਬਹਿ ਜਿਓ।
ਬਾਂਟੇ ਖੇਡ ਲਓ ਭਾਵੇਂ।
ਬਿਲਕੁਲ ਵੀਰੇ ਬਿਲਕੁਲ। ਦੂਜਾ ਸੂਆ ਸੂੰਦੀ ਆ, ਅੱਠ ਨੌ ਦਿਨ ਦੀ ਕੱਚੀ, ਥਣ ਦੇਖੋ ਵੀਰੇ, ਐ ਫਲੀਆਂ ਵਰਗਾ ਲੈ ਜਾਣਾ।
ਠੀਕ ਹੈ, ਗੁੱਲੇ ਵਾਲਾ ਥਣ ਜਮਾ।
ਬਿਲਕੁਲ ਦੂਜਾ ਸੂਆ, ਉਦੋਂ ਅੱਗੇ ਆ ਜਾਓ ਵੀਰੇ, ਉਦੋਂ ਅੱਗੇ ਆ ਜਾਓ ਕਰਮ ਵਾਲੀ। ਆ ਦੇਖ ਸਕਦੇ ਹੋ ਵੀਰੇ, ਠੰਡੀ ਸੀਲਾ ਦੇਖੋ, ਜਿਵੇਂ ਮਰਜ਼ੀਆਂ ਬੈਠੀ ਚੱਲੋ, ਕੋਈ ਮਤਲਬ ਹੀ ਨਹੀਂ। ਇਹ ਵੀ ਦੂਜਾ।
ਲੈਣ ਤੋਂ ਪਹਿਲਾਂ ਬਹਿ ਕੇ ਦੇਣੇ ਆਪਾਂ ਆਪ।
ਵੱਡੇ ਵੀਰੇ ਅਸੀਂ ਬੈੜ ਉਹ ਲੈਣੀ ਆ ਜਿਹਦੇ ਇੱਥੋਂ ਹੱਥ ਫੇਰਨ ਲੱਗ ਜਾਈਏ, ਐ ਐ ਖੁੱਚਾਂ ਨੂੰ ਜਾ ਵੜੀਏ, ਉਹ ਲੈਣੀ ਆ, ਗਰਮ ਨਹੀਂ ਲੈਣੀ।
ਹਾਂ, ਦੂਜੀ ਦੇ ਪਾਸੇ ਹੋ ਜਾਓ।
ਵੱਡੇ ਵੀਰੇ ਲਾਂਭਾ ਹੀ ਲਈ ਗਏ, ਕੰਮ ਕਰਨ ਦਾ ਕੀ ਫਾਇਦਾ ਜੀ।
ਜੈ ਗੱਲ ਆ। ਅੱਗੇ ਆਪਾਂ ਅੰਦਰ ਮਹਿਕਮਾ ਦੇਖੀਏ ਨੇ ਖੜਾ, ਇਹ ਕਿਹੜੀ ਬਾਹਰ ਦੇਖੀਏ ਨਾ ਸੂਈ ਵੀ ਆਪਾਂ।
ਹਾਂਜੀ ਵੱਡੇ ਵੀਰੇ ਇੱਕ ਨਗੀਨਾ ਇੱਥੇ ਪੋਲ ਤੇ ਉਹ ਲੱਗੂ ਜਿਹੜੀ ਮੇਰੇ ਮਨ ਨੂੰ ਕਹੂ ਵੀ ਹੈਗੀ ਆ।
ਇਹ ਦੰਦਾਂ ਚ ਹੋਊ?
ਵੀਰੇ ਦੁੱਧ ਦਿੰਦੀ ਆ ਖੀਰੀ, ਬਲੱਡ ਲਾਈਨ ਸਾਰੀ ਆ, ਬੱਸੀ ਆ ਸੈਕਸਡ ਸੀਮਨ ਦੀ।
ਖੀਰੀ। ਬੱਚਾ ਕੀ ਜਿਹਦਾ? ਮਗਰ ਵੀ ਬੱਚੀ।
ਅੱਧਾ ਘੰਟਾ ਸੂਈ ਨੂੰ ਹੋਇਆ ਢਿੱਲੋਂ ਸਾਹਿਬ ਵੀਰੇ, ਜੇਰ ਹਜੇ ਪੈਣੀ ਬਾਕੀ ਆ, ਸਿਰਫ ਬੱਚੇ ਨੂੰ ਥਾਣੀ ਚ ਪਾਇਆ।
ਜਾਇਜ਼ ਗੱਲ ਆ।
ਦੇਖੋ ਕੱਲਾ ਕੱਲਾ ਥਣ ਨਿਖਰਮਾ ਫੋੜ ਫੋੜ ਤੇ ਚਾਰ ਚਫੇਰੇ ਨੂੰ। ਤੇ ਲੇਵਾ ਦੇਖੋ, ਇਹ ਪਲੂਣ ਬੱਸੀ ਵੀਰੇ, ਮੈਂ ਬਾਹਲਾ ਨਹੀਂ ਕਹਿੰਦਾ, ਵੀਹ ਤੋਂ ਪਲੱਸ ਚੱਲਣਾ ਇਹਨੇ।
ਵੀਹ ਤੋਂ ਪਾਰ ਦੁੱਧ ਹੋਊ।
ਹਾਂਜੀ
ਤਿੰਨ ਚੀਜ਼ਾਂ ਜਾਣਗੀਆਂ, ਦੋ ਬੱਚੀਆਂ ਜਾਣਗੀਆਂ, ਇੱਕ ਆਪ, ਇੱਕ ਮਾਵਾਂ ਧੀਆਂ, ਤੀਜਾ ਦੁੱਧ ਜਾਊਗਾ ਰੇ, ਹਨਾ?
ਬਿਲਕੁਲ ਜੀ, ਦੁੱਧ ਜਾਊਗਾ।
ਤੇ ਦੰਦੋਂ ਖੀਰੀ ਆ ਜਮਾ, ਦਸ ਵਜੇ ਦੁੱਧ ਪੀ ਲਿਓ, ਇਹਨੇ ਲੇਵਾ ਨਹੀਂ ਤੋੜਨਾ।
ਜਿਹੜੇ ਵੀਰ ਨੇ ਵੀਰੇ ਬਲੱਡ ਲਾਈਨ ਤੇ ਕੰਮ ਕਰਨਾ ਸਿਰਾ
ਥਣ ਦੇਖੋ ਫੁੱਟ ਫੁੱਟ ਦੇ ਪਏ ਆ ਜਮਾ, ਤੇ ਅੱਗੇ ਅੰਦਰ ਮਾਲ ਆ ਗਿਆ।
ਵੀਰੇ। ਵੀਰੇ ਬਾਕੀ ਢਿੱਲੋਂ ਸਾਹਿਬ ਆਪਾਂ ਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਤੁਸੀਂ ਗਲਤ ਨਾਗ ਲਾ ਲਿਆ, ਗਿਣਤੀ ਨਹੀਂ ਪੂਰੀ ਕਰਨੀ, ਕੰਮ ਜਿੰਨਾ ਚਿਰ ਕਰਨਾਗਾ ਸਾਫ਼ ਕਰਨਾਗਾ।
ਜੈ ਗੱਲ ਆ।
ਇਹਦੇ ਥੱਲੇ ਵੀਰੇ ਚੌਵੀ ਕਿਲੋ ਰੈਡੀ ਆ, ਚਾਰ ਪੰਜ ਦਿਨ ਦੀ ਸੂਈ ਆ ਜੀ।
ਠੀਕ ਹੈ।
ਠੀਕ ਆ ਜੀ।
ਤੇ ਆਪਾਂ ਜਿਹੜੀ ਤੋਰੀ ਜਾਂਦੇ ਆ ਬੱਚੀ ਇਹ ਜੀ?
ਵੱਡੇ ਵੀਰੇ ਚੌਵੀ ਕਿਲੋ ਦੁੱਧ ਰੈਡੀ ਆ ਇਹਦੇ ਥੱਲੇ, ਦੁੱਧ ਦੇਊਗੀ ਸਤਾਈ ਅਠਾਈ ਕਿਲੋ, ਚਾਰ ਪੰਜ ਦਿਨ ਦੀ ਸੂਈ ਆ।
ਠੀਕ ਹੈ, ਸੂਈ ਸੋਏ। ਠੀਕ ਹੈ।
ਤੇ ਬਾਕੀ ਤੁਸੀਂ ਦੇਖ ਸਕਦੇ ਆ ਨਿਖਰਮਾ ਥਣ ਕੱਲਾ ਕੱਲਾ।
ਠੀਕ ਹੈ।
ਬਾਕੀ ਵੱਡੇ ਕੱਦ ਵੇਲ ਦੇ ਵਿੱਚ ਆ ਗਈ ਵੀਰੇ, ਫਾਰਮ ਵਾਲੀ ਵੱਸੀ ਆ ਜੀ, ਭਰੀ ਪਿਆ ਵੀਰੇ, ਸਿਰਾ ਬੈੜ ਆ ਜਿਹਨੂੰ ਅਸਲ ਕਹਿੰਦੇ ਹੁੰਦੇ ਆ ਜੀ।
ਨਾਲਾਂ ਨੂਲਾਂ ਭਰੀ ਪਈ ਆ ਜਮਾ, ਹਨਾ? ਠੀਕ ਹੈ। ਅੰਦਰ ਹੁਣ ਆਪਾਂ ਡਿਟੇਲ ਦੇ ਦਈਏ, ਵੀਡੀਓ ਆਪਣੀ ਅਠਾਰਾਂ ਮਿੰਟ ਦਾ ਜਾ ਵੜੀ।
ਠੀਕ ਆ ਵੀਰੇ। ਵੀਰੇ ਪਲੂਣ ਵੱਸੀ ਆ, ਚਾਰ ਦੰਦ ਦਾ, ਛੋਟੇ ਭਾਅ ਚ ਮਿਲੀ ਆ, ਭਾਅ ਸਿਰ ਮਿਲੀ ਆ, ਭਾਅ ਸਿਰ ਤੇ ਬਾਹਲਾ ਛੋਟਾ ਵੀ ਨਹੀਂ, ਸੱਠ ਤੋਂ ਅੱਸੀ ਵਾਲੇ ਭਾਅ ਚ ਆ।
ਠੀਕ ਹੈ।
ਹਾਂ, ਇਹ ਵੀ ਨਾ ਵੀਰ ਕਦੇ ਵੀ ਬਾਹਲਾ ਛੋਟਾ, ਕਿਉਂਕਿ ਆਪਾਂ ਬਾਹਲਾ ਛੋਟਾ ਲੈਂਦੇ ਨਹੀਂ, ਦੇਖ ਸਕਦੇ ਵੀਰੇ। ਠੀਕ ਆ ਜੀ। ਪਲੂਣ ਬੱਸੀ ਵੀਰੇ ਇਸ ਤਰ੍ਹਾਂ ਦੇਖੋ ਕਿਹੜੀ ਬੈਠਣ ਦਿੰਦੀ ਹੈ, ਬਿਨਾਂ ਲੈਣ ਤੋਂ ਜਿਹਦੇ ਹਲੇ ਮਰਜ਼ੀ ਬਹਿ ਜਾਓ ਵੀਰੇ, ਤਿੰਨ ਟਾਈਮ ਚੋਲੋ, ਚਾਰ ਟਾਈਮ ਚੋਲੋ, ਚੰਗਾ ਦੁੱਧ ਆ, ਤਿੰਨ ਦਿਨ ਦੀ ਸੂਈ ਆ।
ਧਾਰਾ ਧੂਰਾ ਓਕੇ ਹੈ। ਜੈ।
ਉਦੋਂ ਅੱਗੇ ਵੀਰੇ ਰਾਤ ਸੂਈ ਆ, ਸਿਰ ਦੰਦ ਆ, ਤੋਰੀ ਨਾ। ਜਿਹੜੀ ਆਪਣੇ ਕੋਲ ਵੀਰੇ ਬੱਸੀਆਂ ਸੂਈਆਂ, ਅੱਠ ਮਗਰ ਬੱਸੀਆਂ ਨੇ, ਅੱਠ ਨਾਗਾ ਮਗਰ ਬੱਸੀਆਂ ਬਹੁਤ ਟੌਪ ਦੀਆਂ।
ਠੀਕ ਹੈ।
ਉਦੋਂ ਅੱਗੇ ਵੀਰੇ ਤਾਜ਼ੀ ਸੂਈ ਆ ਸਵੇਰੇ, ਤਕਰੀਬਨ ਜੇਰ ਜੂਰ ਓਕੇ ਆ।
ਠੀਕ ਹੈ।
ਤੇ ਇਹਦੇ ਮਗਰ ਵੀ ਬੱਸੀ ਆ ਵੀਰੇ। ਚੋਣ ਇਹਨੂੰ ਵੀ ਐਸਾ ਚੰਗਾ, ਜਿਹੜਾ ਵੀਰ ਲੈ ਗਿਆ ਬੱਤੀ ਤੇਤੀ ਕਿਲੋ ਚੋ ਸਕਦਾ ਹੈਗਾ। ਛੋਟਾ ਭਾ ਆ ਗਈ ਤੇ ਸੂਣ ਨੂੰ ਇੱਕ ਹਫ਼ਤਾ ਲਊ। ਥਣ ਇਹਦਾ ਵੀ ਚਾਰ ਚਫੇਰੇ ਨੂੰ ਗਿੱਠ ਗਿੱਠ ਤੇ ਪਲਾਈਆਂ ਥਣ ਵੀਰੇ ਦੂਰ ਹੀ ਲੈਣਾਗਾ।
ਪਲਾਈਆਂ ਬਹੁਤ ਪਈਆਂ ਹਨਾ।
ਉਦੋਂ ਅੱਗੇ ਆ ਗਈ ਦੂਜਾ ਸੂਟ, ਗਰਮੀਆਂ ਦਾ ਤੋਹਫਾ ਵੀਰੇ, ਇਹ ਵੀ ਮੇਰੇ ਮਨ ਦੀ ਪਸੰਦ ਆ।
ਠੀਕ ਹੈ। ਠੀਕ ਹੈ।
ਤੇ ਠੰਡੀ ਸੀ ਢਿੱਲੋਂ ਸਾਹਿਬ ਇੰਨੀ ਆ, ਗੱਲਾਂ ਹੀ ਛੱਡ ਦਿਓ ਆ ਦੇਖੋ। ਤੇ ਟਰਾਂਸਪੋਰਟ ਦੀ ਸੁਵਿਧਾ ਸਾਰੀ ਆ, ਤੇਰਾਂ ਰੁਪਏ ਕਿਲੋਮੀਟਰ ਪੰਜਾਬ ਪੰਜਾਬ ਦਾ। ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ। ਕ੍ਰੈਡਿਟ ਕਾਰਡ ਦੀ ਪੇਮੈਂਟ ਚੱਕਣੀ ਜੇ ਪੰਜ ਲੱਖ ਦੀ ਲਿਮਟ ਆ ਜੇਬ ਚ ਪਾਓ, ਛੀਨੀਵਾਲ ਡੇਅਰੀ ਫਾਰਮ ਤੇ ਆਓ, ਸਕੀਮ ਦਾ ਲਾਭ ਉਠਾ ਕੇ ਲੈ ਕੇ ਜਾਓ ਵੀਰੇ।
ਜੈ ਗੱਲ ਆ।
ਹਾਂਜੀ। ਤੇ ਉਦੋਂ ਅੱਗੇ ਵੀਰੇ ਆ ਆ ਗਈ ਤੀਜਾ ਸੂਆ, ਇਹਦੀ ਰਿਪੋਰਟ ਚੰਗੀ ਮਿਲੀ ਸੀ ਤਾਂ ਕਰਕੇ ਲਈ ਆ। ਤੀਜਾ ਸੂਆ ਦੇਖੋ ਵੀਰੇ, ਥਣ ਦੇਖ ਸਕਦੇ ਹੋ।
ਗੁੱਲੇ ਵਾਲਾ ਥਣ ਜਮਾ।
ਬਿਲਕੁਲ ਵੀਰੇ, ਥਣ ਨਹੀਂ ਮਾੜਾ ਲੈਂਦੇ ਗੇ, ਕੱਲ ਨੂੰ ਮਾਲ ਇਹੋ ਜਿਹਾ ਦੋ ਘੰਟਿਆਂ ਚ ਵਿਕੂਗਾ। ਪਲੂਣ ਬੱਸੀ ਵੀਰੇ, ਸੂਈ ਸਵਾਈ ਆ ਤੇ ਠੰਡੀ ਸੀਲ ਇੰਨੀਆਂ ਗੱਲਾਂ ਹੀ ਛੱਡ ਦੇ।
ਠੀਕ ਹੈ।
ਦੋ ਦੰਦ ਆ ਢਿੱਲੋਂ ਸਾਹਿਬ, ਦੋ ਦੰਦ, ਠੰਡੀ ਸੀਲ ਇੰਨੀ ਆ, ਜਿਹੜਾ ਵੀ ਮਰਜ਼ੀ ਚੋਲੇ, ਸੂਈ ਸਵਾਈ।
ਠੀਕ ਹੈ।
ਠੀਕ ਆ ਜੀ। ਭਾਅ ਸਿਰ ਮਿਲੀ ਆ। ਇਹਦਾ ਬਾਈ ਰੇਟ ਵੀ ਦੱਸ ਦਿੰਦੇ, ਅੜਤਾਲੀ ਹਜ਼ਾਰ ਦੀ ਦੇ ਦਿਆਂਗੇ।
ਸੂਈ ਸਵਾਈ।
ਆਫਰ ਆ, ਅੜਤਾਲੀ ਦੇ ਦੂੰਗਾ, ਆਫਰ ਆ। ਦੂਜਾ ਸੂਆ ਸੂਣ ਵਾਲੀ ਵੀਰੇ ਪੰਜ ਚਾਰ ਦਿਨ ਲਊ, ਚੰਗੀ ਆ। ਤੇ ਆਹ ਵੀ ਦੂਜਾ ਸੂਆ ਸੂਣ ਵਾਲੀ ਚੰਗੀ ਆ। ਤੇ ਦੋ ਨਾਗਾ ਛੋਟੇ ਭਾ ਹੈਗੇ ਆ।
ਠੀਕ ਹੈ।
ਤੇ ਚਾਰ ਆਪਣੇ ਕੋਲ ਤਕਰੀਬਨ ਤਿੰਨ ਵੈੜਾਂ ਮਗਰਾਂ ਸੂਈਆਂ ਵੀ ਆ, ਤਿੰਨ ਸੂਈਆਂ ਵੀ ਮਗਰ ਖੜੀਆਂ, ਹੁਣ ਤਾਜ਼ੀਆਂ ਸੂਈਆਂ ਉਧਰ ਲਿਆਏ ਨਹੀਂ ਹਜੇ, ਤੋਂ ਮੰਨਣ ਨੂੰ ਥਾਂ ਨਹੀਂ ਸੀ।
ਠੀਕ ਹੈ।
ਚਾਰ ਨਾਗ ਹੋਰ ਆਉਣ ਵਾਲੇ ਆ, ਟੋਟਲ ਪੈਂਤੀ ਨਾਗ ਆ। ਪੱਚੀ ਤਰੀਕ ਕੱਲ ਨੂੰ ਸੱਤ ਵਜੇ ਸਵੇਰ ਸੌਦੇ ਚਾਲੂ ਕਰ ਦਿਆਂਗੇ ਪ੍ਰਮਾਤਮਾ ਦੀ ਕਿਰਪਾ ਸਦਕਾ ਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।